ਗੁਜਰਾਤ ਦਾ ਭਵੇਸ਼ ਲਾਠੀਆ ਫੜ ਹੋਇਆ ਜੀ USA ਦੇ ਵਿੱਚ, ਫੈਂਟਾਨਿਲ ਸਪਲਾਈ ਕਰਦਾ ਸੀਗਾ। 20 ਕਿਲੋ ਇੱਕ ਤਰ੍ਹਾਂ ਨਾਲ ਗੋਲੀਆਂ ਇਹਦੇ ਕੋਲੋਂ ਬਰਾਮਦ ਹੋਈਆਂ, ਜਿਹਦੇ ਤੇ ਇਹਨਾਂ ਨੇ ਫਾਲਸ ਲੇਬਲਿੰਗ ਕੀਤੀ ਹੋਈ ਸੀ ਵਿਟਾਮਿਨ ਸੀ ਦੇ ਨਾਮ ਦੇ ਉੱਤੇ। ਡਰੱਗ ਇਹ ਕੈਨੇਡਾ, ਅਮਰੀਕਾ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਕੋਲ ਫੜ ਹੁੰਦੀ ਆ, ਪਰ ਇਹਦੇ ਕੋਲ, ਜਾਣੀ ਕਿ ਇਹ ਗੁਜਰਾਤੀ ਬਿਜ਼ਨਸਮੈਨ ਕੋਲ ਫੜ ਹੋਈ ਆ। ਉਹਦੇ ਪਿੱਛੇ ਸਪੈਸ਼ਲ ਇਹ ਆ ਕਿ ਇਹ ਦੋ ਜਿਹੜੀਆਂ ਕੈਮੀਕਲ ਕੰਪਨੀ ਸੀਗੀਆਂ, ਜਿਹੜੀਆਂ ਇਹਦੀਆਂ ਗੁਜਰਾਤ ਦੇ ਵਿੱਚ ਸੀਗੀਆਂ, ਉੱਥੋਂ ਹੀ ਇਹ ਸਾਰੀ ਜਿਹੜੀ ਡਰੱਗ ਸੀਗੀ ਉਹ ਸਪਲਾਈ ਕਰਦਾ ਸੀਗਾ। ਇਹਨੂੰ HSI, homeland security investigation ਜਿਹੜੀ ਹੈਗੀ ਆ USA ਦੀ, ਉਹਨਾਂ ਨੇ ਅਰੈਸਟ ਕੀਤਾ ਆ। ਉਹ ਇਹਦੇ ਕੋਲ ਇੱਕ ਸਮਗਲਰ ਬਣ ਕੇ ਗਏ, ਉਹਨਾਂ ਦਾ ਇੱਕ ਏਜੰਟ, ਕਿ ਸਾਨੂੰ ਇਹ ਜਿਹੜੀ ਫੈਂਟਾਨਿਲ ਹੈਗੀ ਆ ਉਹ ਚਾਹੀਦੀ ਆ, ਤੇ ਇਹਨੇ ਜਾਣੀ ਕਿ ਉਸ ਏਜੰਟ ਦੇ ਨਾਲ, ਜਿਹੜਾ ਇਹ USA investigation agency ਦਾ ਸੀਗਾ, ਉਹਦੇ ਨਾਲ ਗੱਲ ਕੀਤੀ, ਵੀਡੀਓ ਕਾਲ ਕੀਤੀ, ਤੇ ਇਸ ਤਰ੍ਹਾਂ ਉਹਨਾਂ ਨੇ ਜਾਲ 'ਚ ਫਸਾ ਕੇ ਇਹਨੂੰ ਇਹਦੇ ਕੋਲੋਂ ਇਹ ਸਾਰਾ ਬਰਾਮਦ ਕੀਤਾ। ਤੇ ਇਹਨੇ ਬਾਅਦ 'ਚ ਮੰਨਿਆ ਕਿ ਮੇਰੀਆਂ ਜਿਹੜੀਆਂ ਉੱਥੇ ਕੰਪਨੀਆਂ ਹੈਗੀਆਂ, ਉੱਥੋਂ ਮੈਂ ਸਾਰਾ ਇਹ ਸਿਸਟਮ ਜਾਣੀ ਕਿ ਉੱਥੇ ਚਲਾਉਂਦਾ ਹੈਗਾ ਆ। ਜਿਹੜੀ ਫੈਂਟਾਨਿਲ ਇੱਥੇ ਲਿਆ ਕੇ ਜਿਹੜੇ ਮੈਕਸੀਕੋ ਦੇ ਇਹ ਡਰੱਗ ਡੀਲਰ ਹੈਗੇ ਆ, ਜਾਣੀ ਕਿ ਇਹ ਅਮਰੀਕਾ ਜਾਂ ਕੈਨੇਡਾ ਦੇ ਵਿੱਚ, ਉਹਨਾਂ ਨੂੰ ਇਹ ਸਪਲਾਈ ਕਰਦਾ ਸੀਗਾ। ਗੁਜਰਾਤ ਦਾ ਪੰਜਾਬ ਨਾਲ ਤੇ ਗੁਜਰਾਤ ਦਾ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਰਹਿੰਦੇ ਪੰਜਾਬੀ ਜਾਂ ਪੰਜਾਬ ਨਾਲ ਕਿੱਦਾਂ ਇਹ ਲਿੰਕ ਹੈਗਾ ਇਹ ਸਾਰੇ ਡਰੱਗ ਦਾ, ਉਹਦੇ ਤੇ ਵੀ ਗੱਲ ਕਰਦੇ ਹਾਂ। ਸਮਾਂ ਪਹਿਲਾਂ ਭਗਵੰਤ ਮਾਨ ਪੰਜਾਬ ਦੇ CM, ਉਹਨਾਂ ਨੇ ਵੀ ਇਹ ਬਿਆਨ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੀ ਵੀ ਡਰੱਗ ਆਉਂਦੀ ਆ, ਉਹ ਗੁਜਰਾਤ ਦੇ ਵਿੱਚੋਂ ਹੀ ਆਉਂਦੀ ਆ। ਇਹ ਉਹਨਾਂ ਦਾ ਪੂਰਾ ਬਿਆਨ ਸੀਗਾ, ਉਹਨਾਂ ਨੇ ਬਕਾਇਦਾ ਔਨ ਰਿਕਾਰਡ ਇਹ ਗੱਲ ਮੰਨੀ ਸੀਗੀ। ਸੋ ਤੁਸੀਂ ਹੁਣ ਇਹ ਸਾਰੀ ਗੱਲ ਸਮਝਣ ਵਾਲੀ ਆ। ਪਿੱਛੇ ਜਿਹੇ ਸਾਡੀ ਜਿਹੜੀ ਪੁਲਿਸ ਸੀਗੀ ਪੰਜਾਬ ਦੀ, ਉਹਨਾਂ ਨੇ ਹਿਮਾਚਲ ਦੇ ਵਿੱਚ ਬੱਦੀ ਦੇ ਵਿੱਚ ਵੀ ਛਾਪੇ ਵਗੈਰਾ ਮਾਰੇ ਸੀਗੇ, ਜਿੱਥੋਂ ਬਹੁਤ ਲੱਖਾਂ ਦੇ ਤਾਦਾਦ ਦੇ ਵਿੱਚ ਜਿਹੜੀਆਂ ਆਹ ਜੀਭ ਥੱਲੇ ਰੱਖਣ ਵਾਲੀਆਂ ਹੁੰਦੀਆਂ, ਜਿਹਨਾਂ ਨਸ਼ਾ ਵਗੈਰਾ ਬਹੁਤ ਹੋ ਜਾਂਦਾ, ਉਹ ਉੱਥੋਂ ਫੜੀਆਂ ਸੀ, ਪੀਣ ਵਾਲੀਆਂ ਫੜੀਆਂ ਸੀਗੀਆਂ। ਇਹ ਜਿਹੜੇ ਹੋਰ ਨਸ਼ੇ ਵਾਲੇ ਕੈਪਸੂਲ, ਟਰਾਮਾਡੋਲ ਵਗੈਰਾ ਜਾਂ ਇੱਦਾਂ ਦੇ ਹੋਰ ਉੱਥੋਂ ਬਹੁਤ ਫੜ ਹੋਏ ਸੀਗੇ। ਸੋ ਜਿੱਥੇ ਗੱਲ ਇਹ ਕਹਿਣੇ ਵਾਲੀ ਆ ਕਿ ਹੋ ਸਕਦਾ ਹੈ ਕਿ ਪਾਕਿਸਤਾਨ ਤੋਂ ਵੀ ਇਹ ਨਸ਼ਾ ਵਗੈਰਾ ਆਉਂਦਾ ਹੋਊਗਾ ਚਿੱਟਾ, ਪਰ ਮੈਨੂੰ ਲੱਗਦਾ ਇਹ ਸਭ ਤੋਂ ਜ਼ਿਆਦਾ ਜਿਹੜਾ ਨਸ਼ੇ ਦਾ, ਡਰੱਗ ਦਾ ਜਿਹੜਾ ਇੱਕ ਇਹ ਪੂਰਾ ਫੈਲਿਆ ਹੋਇਆ ਜਾਲ ਆ, ਇਹ ਇੰਡੀਆ ਸਟੇਟ ਦੇ ਵਿੱਚ ਅਲੱਗ-ਅਲੱਗ ਜਿਹੜੀਆਂ ਸਟੇਟਾਂ ਹੈਗੀਆਂ, ਗੁਜਰਾਤ ਜਾਂ ਹਿਮਾਚਲ, ਉੱਥੇ ਹੀ ਸਾਰਾ ਬਣਦਾ ਹੈ ਤੇ ਉਹਨੂੰ ਪੰਜਾਬ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਇੱਥੇ ਜਿਹੜੀਆਂ ਇਹ ਕੈਮੀਕਲ ਫੈਕਟਰੀਆਂ ਹੈਗੀਆਂ, ਉਹੀ ਬਣਾ ਰਹੀਆਂ। ਤੁਸੀਂ ਸੁਣਿਆ ਨਾ, ਜਦੋਂ ਵੀ ਪੁਲਿਸ ਇਹ ਚਿੱਟਾ ਫੜਦੀ ਆ, ਜਦੋਂ ਕਿਤੇ ਉਹ ਵੀ ਥੋੜ੍ਹਾ ਬਹੁਤਾ ਫੜਿਆ ਜਾਂਦਾ ਤਾਂ ਉਹਨੂੰ ਨਸ਼ੀਲਾ ਪਾਊਡਰ ਕਿਹਾ ਜਾਂਦਾ, ਕਿਉਂਕਿ ਜਦੋਂ ਉਹਦੀ ਜਾਂਚ ਹੁੰਦੀ ਆ ਤਾਂ ਉਹਦੇ ਵਿੱਚੋਂ ਇਹੀ ਨਿਕਲਦਾ ਹੈ ਕਿ ਇਹਦੇ ਵਿੱਚ ਅਲੱਗ-ਅਲੱਗ ਜਿਹੜੇ ਕੈਮੀਕਲ ਹੈਗੇ ਆ, ਜਿਹੜੇ ਲੈਬ ਦੇ ਵਿੱਚ ਬਣਦੇ ਆ, ਉਹ ਇਹਦੇ ਵਿੱਚ ਪਾਏ ਹੋਏ ਆ, ਜਾਣੀ ਕਿ ਇਹ ਕੋਈ ਹੈਰੋਇਨ ਜਾਂ ਕੋਈ ਹੋਰ ਕੁਦਰਤੀ ਨਸ਼ਾ ਨਹੀਂ ਹੁੰਦਾ ਹੈਗਾ। ਸੋ ਇਹ ਜਿਹੜਾ ਕੋਈ ਗੈਰ ਕੁਦਰਤੀ ਨਸ਼ਾ ਲੈਬਾਂ ਦੇ ਵਿੱਚ ਬਣਦਾ ਆ, ਉਹ ਮੈਨੂੰ ਲੱਗਦਾ ਜ਼ਿਆਦਾਤਰ ਇਹ ਜਿਹੜੀਆਂ ਸਟੇਟਸ ਹੈਗੀਆਂ, ਇਹਨਾਂ ਦੇ ਵਿੱਚ ਹੀ ਬਣਦਾ ਆ। ਇਹ ਡਰੱਗ ਹੁਣ ਫੈਂਟਾਨਿਲ ਉਸ ਗੁਜਰਾਤੀ ਮੁੰਡੇ ਭਵੇਸ਼ ਲਾਠੀਆ, ਜਿਹੜਾ ਬਿਜ਼ਨਸਮੈਨ, ਉਹਦੇ ਕੋਲੋਂ ਫੜ ਹੋਈ ਆ। ਇਹ ਫੈਂਟਾਨਿਲ ਇੱਕ ਸਿੰਥੈਟਿਕ ਡਰੱਗ ਹੈਗੀ ਆ ਜਿਹੜੀ ਲੈਬ ਦੇ ਵਿੱਚ ਹੀ ਬਣਾਈ ਜਾਂਦੀ ਆ। ਵੈਸੇ ਇਹਦੀ ਖੋਜ ਬੈਲਜੀਅਮ ਦਾ ਇੱਕ ਵਿਗਿਆਨੀ ਸੀਗਾ ਜਿਹਨੇ 1959 ਦੇ ਵਿੱਚ ਕੀਤੀ ਸੀਗੀ। ਇਹਦੀ ਜਿਹੜੀ ਵਰਤੋਂ ਸੀਗੀ, ਜਿੱਦਾਂ ਕਿਸੇ ਦਾ ਆਪਰੇਸ਼ਨ ਵਗੈਰਾ ਹੁੰਦਾ ਸੀਗਾ, ਉਹਨੂੰ ਬੇਹੋਸ਼ ਕਰਨ ਲਈ ਹੀ ਦਿੱਤੀ ਜਾਂਦੀ ਸੀਗੀ। ਤੁਸੀਂ ਇਹ ਹਿਸਾਬ ਲਾ ਲਓ ਕਿ ਜਿੰਨਾ ਹੈਰੋਇਨ ਪੀ ਕੇ ਇੱਕ ਬੰਦੇ ਨੂੰ ਨਸ਼ਾ ਹੋ ਜਾਂਦਾ, ਇਹ ਜਿਹੜੀ ਫੈਂਟਾਨਿਲ ਆ ਉਹਦਾ ਇੱਕ ਲੂਣ ਦਾ ਦਾਣਾ ਕਹਿੰਦੇ ਆ ਕਿ ਉਨੇ ਨਾਲ ਹੀ ਇਹ ਜਿੰਨਾ ਹੈਰੋਇਨ ਨਾਰਮਲ ਪੀ ਕੇ ਇੱਕ ਬੰਦੇ ਨੂੰ ਨਸ਼ਾ ਹੁੰਦਾ, ਉਹਦੇ ਨਾਲ ਇੰਨਾ ਹੋ ਜਾਂਦਾ ਆ। ਸੋ ਇਹ ਜਿਹੜੀ ਡਰੱਗ ਆ ਇੰਨੀ ਜ਼ਿਆਦਾ ਇਹ ਤੇਜ਼ ਹੈਗੀ ਆ। ਤੇ ਜੇ ਮੈਂ ਤੁਹਾਨੂੰ ਦੱਸਦਾ ਤੇ ਅਮਰੀਕਾ ਤੇ ਕੈਨੇਡਾ ਦੇ ਵਿੱਚ ਹਰੇਕ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਸ ਫੈਂਟਾਨਿਲ ਦੀ ਓਵਰਡੋਜ਼ ਨਾਲ ਮਰ ਜਾਂਦੇ ਆ, ਕਿਉਂਕਿ ਇਹ ਜਿਹੜੀ ਫੈਂਟਾਨਿਲ ਹੁੰਦੀ ਹੈ ਇਹਨੂੰ ਹੈਰੋਇਨ ਦੇ ਵਿੱਚ ਵੀ ਮਿਲਾਇਆ ਜਾਂਦਾ ਹੈ ਤੇ ਅਫੀਮ ਦੇ ਵਿੱਚ ਵੀ ਮਿਲਾਇਆ ਜਾਂਦਾ, ਹੋਰ ਕੋਈ ਨਸ਼ੀਲੇ ਪਦਾਰਥ ਹੁੰਦੇ ਆ ਉਹਦੇ ਵਿੱਚ ਵੀ ਮਿਲਾ ਦਿੱਤਾ ਜਾਂਦਾ ਹੈ ਤਾਂ ਜੋ ਨਸ਼ਾ ਜਿਹੜਾ ਆ ਉਹ ਵਾਧੂ ਹੋਵੇ ਲੋਕਾਂ। ਕੈਨੇਡਾ ਦੇ ਵਿੱਚ ਵੀ ਜਿਹੜੀਆਂ ਇਹ ਡੈਥ ਹੋਈਆਂ ਓਵਰਡੋਜ਼ ਦੇ ਨਾਲ, ਉਹਦੇ ਵਿੱਚ ਜਿੰਨੀਆਂ ਵੀ ਡੈਥ ਹੋਈਆਂ ਸੀਗੀਆਂ ਉਹਦੇ ਵਿੱਚ ਘੱਟੋ ਘੱਟ 80% ਜਿਹੜੀ ਇਹ ਕੇਸ ਸੀਗੇ ਜਿਹੜੇ 80% ਉਹਦੇ ਵਿੱਚ ਫੈਂਟਾਨਿਲ ਇਨਵੋਲਵਡ ਸੀਗੀ। ਇਹਦਾ ਖੁਲਾਸਾ ਜਿਹੜਾ ਸੀਗਾ ਇਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਜਿਹੜੇ ਪ੍ਰੈਜ਼ੀਡੈਂਟ ਸੀਗੇ ਨਰਿੰਦਰ ਸਿੰਘ ਵਾਲੀਆ, ਉਹਨਾਂ ਨੇ ਵੀ ਕੀਤਾ ਸੀ ਕਿ ਜਿਹੜੀਆਂ 80% ਜਿਹੜੀਆਂ ਇੱਥੇ ਡੈਥ ਹੋਈਆਂ ਆ ਉਹਦੇ ਪਿੱਛੇ ਕਾਰਨ ਓਵਰਡੋਜ਼ ਸੀਗਾ, ਜਿਹਦੇ ਕਰਕੇ ਬਹੁਤ ਸਾਰੇ ਜਿਹੜੇ ਬੱਚੇ ਸੀਗੇ ਇਹ ਸੁੱਤੇ ਪਏ ਰਹਿ ਜਾਂਦੇ ਸੀ ਜਾਂ ਉਹਨਾਂ ਦੀ ਅਚਾਨਕ ਹਾਰਟ ਅਟੈਕ ਹੋਣ ਨਾਲ ਮੌਤ ਹੋ ਜਾਂਦੀ ਸੀ। ਸੋ ਹੁਣ ਤੁਸੀਂ ਇੱਥੇ ਗੱਲ ਧਿਆਨ ਨਾਲ ਸੁਣੋ ਕਿ ਅਸੀਂ ਪੰਜਾਬੀ ਜਦੋਂ ਵੀ ਦੇਖਦੇ ਹਾਂ ਕਿ ਆਹ ਅਫੀਮ ਵਾਲੀਆਂ ਡੱਬੀਆਂ ਗਾਣਿਆਂ ਦੇ ਵਿੱਚ ਇੱਦਾਂ ਪ੍ਰਮੋਟ ਕੀਤਾ ਜਾਂਦਾ, ਤਾਂ ਇੱਕ ਜਿਹੜਾ ਹੈਗਾ ਇਹ ਮਨ ਦੇ ਵਿੱਚ ਜਿਹੜੇ ਇਹ ਬੱਚੇ ਹੁੰਦੇ ਆ ਇੱਕ ਉਹਨਾਂ ਦੇ ਵਿੱਚ ਛਵੀ ਬਣ ਜਾਂਦੀ ਆ ਕਿ ਅਫੀਮ ਪਤਾ ਨਹੀਂ ਕਿਹੜੀ ਚੀਜ਼ ਹੈਗੀ ਆ। ਸੋ ਜਿਹੜੇ ਵੀ ਇਹ ਸਮਗਲਰ ਹੁੰਦੇ ਆ ਉਹਨਾਂ ਨੂੰ ਪਤਾ ਹੈ ਕਿ ਇਹ ਜਿਹੜੇ ਪੰਜਾਬੀ ਆ ਅਫੀਮ ਪ੍ਰਤੀ ਇਹ ਥੋੜ੍ਹਾ ਅਟਰੈਕਟ ਹੁੰਦੇ ਆ। ਸੋ ਇਹ ਜਿੰਨੀ ਵੀ ਅਫੀਮ ਇਹ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਸਪਲਾਈ ਕੀਤੀ ਜਾਂਦੀ ਆ ਉਹਦੇ ਵਿੱਚ ਇਹੀ ਫੈਂਟਾਨਿਲ ਜਿਹੜੀ ਆ ਉਹ ਯੂਜ਼ ਕਰ ਦਿੱਤੀ ਜਾਂਦੀ ਆ, ਕਿਉਂਕਿ ਇਹਦੇ ਵਿੱਚ ਕੋਈ ਲੈਬ ਦੇ ਵਿੱਚ ਨਹੀਂ ਕੀਤਾ ਜਾਂਦਾ ਤੇ ਕਈ ਵਾਰੀ ਜਿਹੜੀ ਇਹਦੇ ਵਿੱਚ ਇਹ ਫੈਂਟਾਨਿਲ ਦੀ ਮਾਤਰਾ ਉਹ ਲੋੜ ਤੋਂ ਵਾਧੂ ਪਾ ਦਿੱਤੀ ਜਾਂਦੀ ਆ, ਜਿਹਦੇ ਨਾਲ ਜਿਹਦੀ ਇਹ ਮਤਲਬ ਕਿ ਓਵਰਡੋਜ਼ ਹੋ ਕੇ ਬੱਚਿਆਂ ਦੀ ਮੌਤ ਹੋ ਜਾਂਦੀ ਆ। ਜੇ ਕੋਈ ਪਹਿਲਾਂ ਕਰਦਾ ਕੁਰਦਾ ਰਿਹਾ ਉਹ ਝੱਲ ਜਾਂਦਾ ਆ, ਕਿਉਂਕਿ ਆਪਾਂ ਨੂੰ ਲੱਗਦਾ ਹੁੰਦਾ ਕਿ ਇਹ ਅਫੀਮ ਜਿਹੜੀ ਸ਼ਾਇਦ ਪੰਜਾਬ ਮਿਲਦੀ ਸੀ ਖਰੇ ਉਹੀ ਹੋਵੇ, ਇਸ ਲਈ ਉਹ ਉਸ ਹਿਸਾਬ ਨਾਲ ਖਾ ਲੈਂਦੇ ਤੇ ਇਹਨਾਂ ਦੀ ਡੈਥ ਵਗੈਰਾ ਹੋ ਜਾਂਦੀ ਆ। ਵੈਸੇ ਮੈਂ ਦੱਸਦਾ ਜਿਹੜੀ ਇਹ ਅਫੀਮ ਇਸ ਵੇਲੇ ਚਾਹੇ ਕਿਤੇ ਵੀ ਮਿਲ ਰਹੀ ਆ ਦੁਨੀਆ ਦੇ ਵਿੱਚ, ਉਹ ਅਸਲੀ ਹੋਣ ਦੇ ਚਾਂਸ 1% ਆ, ਕਿਉਂਕਿ ਦੁਨੀਆ ਦੇ ਵਿੱਚ ਇਸ ਵੇਲੇ ਕਿਤੇ ਵੀ ਇਹ ਜਿਹੜੀ ਅਫੀਮ ਦੀ ਖੇਤੀ ਆ ਉਹ ਨਹੀਂ ਹੋ ਰਹੀ। ਜੇਕਰ ਹੋ ਵੀ ਰਹੀ ਆ ਉਹ ਕੋਈ ਦੇਸ਼ ਦੀਆਂ ਸਰਕਾਰਾਂ ਕਰਾ ਰਹੀਆਂ ਤੇ ਉਹਨਾਂ ਨੇ ਪੂਰਾ ਪੂਰਾ ਏਰੀਏ ਦਾ ਇੱਕ ਮੁਲਾਂਕਣ ਕੀਤਾ ਹੁੰਦਾ ਕਿ ਇੱਥੋਂ ਇੰਨੀ ਅਫੀਮ ਨਿਕਲਣੀ ਹੈ ਜਾਂ ਵਗੈਰਾ, ਤੇ ਉਹ ਤੋਂ ਵਾਧੂ ਕੋਈ ਵੇਚ ਕੇ ਸਾਰਿਆਂ ਨੂੰ ਖਿਲਾਈ ਜਾਵੇ, ਇੱਦਾਂ ਹੋ ਨਹੀਂ ਸਕਦਾ। ਚਾਹੇ ਇੰਡੀਆ 'ਚ ਵੀ ਪੰਜਾਬ 'ਚ ਵੀ ਮਿਲਦੀ ਆ, ਉਹ 101% ਚਾਂਸ ਆ ਕਿ ਉਹਦੇ ਵਿੱਚ ਇੱਦਾਂ ਦੇ ਹੀ ਕੋਈ ਸਿੰਥੈਟਿਕ ਡਰੱਗ, ਕਿਉਂਕਿ ਅੱਜ ਕੱਲ੍ਹ ਇਹ ਅਫੀਮ ਦੇ ਸੱਤ ਮਿਲ ਜਾਂਦੇ ਆ, ਸਮੈਲ ਉੱਦਾਂ ਦੀ ਮਾਰਦੇ ਆ ਤੇ ਬਹੁਤ ਕੁਛ ਚੀਜ਼ਾਂ ਚੱਲਦੀਆਂ। ਸੋ ਇੱਦਾਂ ਦੇ ਜਾਲਾਂ ਤੋਂ ਬਚੋ। ਬਹੁਤ ਸਾਰੇ ਲੋਕ ਜਿਹੜੀ ਆਪਣੀ ਜਾਨ ਆ ਇਹਨਾਂ ਨਸ਼ਿਆਂ ਕਰਕੇ ਗਵਾ ਰਹੇ ਆ ਹਰੇਕ ਸਾਲ। ਸੋ ਇਹ ਜਿਹੜਾ ਗੁਜਰਾਤ ਤੋਂ ਹੀ, ਜਿੱਦਾਂ ਭਗਵੰਤ ਮਾਨ ਨੇ ਦੱਸਿਆ ਪੰਜਾਬ 'ਚ ਵੀ ਨਸ਼ਾ ਆ ਰਿਹਾ, ਤੇ ਇਹ ਗੁਜਰਾਤੀ ਹੀ ਜਿਹੜੇ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਜਿਹੜੇ ਪੰਜਾਬੀ ਬੈਠੇ ਆ ਉਹਨਾਂ ਦੇ ਵਿੱਚ ਉਹ ਫੈਂਟਾਨਿਲ ਆ, ਕਿਤੇ ਨਾ ਕਿਤੇ ਇਹ ਕਨੈਕਸ਼ਨ ਜਾ ਕੇ ਉਸ ਗੁਜਰਾਤ ਨਾਲ ਹੀ ਜੁੜ ਰਿਹਾ ਹੈਗਾ।
ਸੋ ਜੇਕਰ ਇੱਕ ਦੇਖਿਆ ਜਾਵੇ, ਜਿਹੜੀ ਪੰਜਾਬੀਆਂ ਦੇ ਵਿੱਚ ਐਨਰਜੀ ਆ, ਉਹ ਸਭ ਤੋਂ ਜ਼ਿਆਦਾ ਆ, ਇਹ ਜਿਹੜੀ ਫਿਜ਼ੀਕਲ ਐਨਰਜੀ ਆ। ਜੇ ਤੁਸੀਂ ਕੇਰਲਾ ਵਰਗੇ ਦੇਖਿਓ, ਉਹ ਦਿਮਾਗ ਤੋਂ ਜ਼ਿਆਦਾ ਕੰਮ ਲੈਂਦੇ ਆ ਪੜ੍ਹਾਈ ਲਿਖਾਈ ਦੇ ਵਿੱਚ ਆ, ਕਿਉਂਕਿ ਜਿਹੜਾ ਸਾਡਾ ਖਿੱਤਾ ਹਮੇਸ਼ਾ ਲੜਾਈ ਜੰਗਾਂ ਦੇ ਵਿੱਚ ਰਿਹਾ। ਤੁਸੀਂ ਅੱਜ ਵੀ ਦੇਖ ਲਓ, ਜੇਕਰ ਗੇਮਾਂ ਦੇ ਵਿੱਚ ਕੋਈ ਮੈਡਲ ਵਗੈਰਾ ਆਉਂਦਾ ਇੰਡੀਆ ਨੂੰ, ਤਾਂ ਪੰਜਾਬ ਹਰਿਆਣਾ ਤੋਂ ਸਭ ਤੋਂ ਜ਼ਿਆਦਾ ਹੀ ਹੁੰਦੇ ਆ। ਕਾਰਨ ਇਹ ਆ ਕਿ ਸਾਡੇ ਵਿੱਚ ਜਿਹੜੀ ਇਹ ਫਿਜ਼ੀਕਲ ਐਨਰਜੀ ਜ਼ਿਆਦਾ ਆ, ਜਿਹਨੂੰ ਅਸੀਂ ਕਿਸੇ ਸਹੀ ਪਾਸੇ ਖੇਡਾਂ, ਜਿਮ ਵਗੈਰਾ ਵੱਲ ਨੂੰ ਲਾਵਾਂਗੇ ਤਾਂ ਅਸੀਂ ਨਸ਼ਿਆਂ ਤੋਂ ਦੂਰ ਰਹਿ ਸਕਦੇ ਹਾਂ। ਕਿਉਂਕਿ ਜਦੋਂ ਨਸ਼ੇ ਦੇ ਵਿੱਚ ਉਹੀ ਬੰਦਾ ਫਸਦਾ ਜਿਹੜਾ ਥੋੜ੍ਹਾ ਜਿਹਾ ਇਹ ਸੌਫਟ ਹਾਰਟਡ ਹੁੰਦਾ ਹੈ, ਜਾਂ ਕਹਿ ਲਓ ਕਿ ਉਹਦੇ ਕੋਲ ਦਿਮਾਗ ਉਹ ਘੱਟ ਯੂਜ਼ ਕਰਦਾ ਹੁੰਦਾ। ਚਲਾਕ ਬੰਦਾ ਕਈ ਵਾਰੀ ਇਹਨੂੰ ਕਰਦਾ ਹੁੰਦਾ ਤੇ ਛੇਤੀ ਬਾਹਰ ਵੀ ਆ ਜਾਂਦਾ ਹੁੰਦਾ। ਸੋ ਤੁਸੀਂ ਅਕਸਰ ਦੇਖਿਆ ਹੋਣਾ ਕਿ ਜੇਕਰ ਬੰਦਾ ਕੋਈ ਨਸ਼ੇ ਕਰਦਾ ਰਿਹਾ ਹੋਵੇ ਤੇ ਉਹ ਨਸ਼ਾ ਛੱਡਦਾ ਤਾਂ ਉਹ ਬਹੁਤ ਤਰੱਕੀ ਕਰਦਾ, ਕਿਉਂਕਿ ਜਿਹੜਾ ਬੰਦਾ ਨਸ਼ਾ ਕਰਦਾ ਹੁੰਦਾ, ਉਹਨੂੰ ਇੱਕੋ ਹੀ ਕਮੀ ਆਪਣੇ ਆਪ ਦੇ ਵਿੱਚ ਲੱਗਦੀ ਹੁੰਦੀ ਹੈ ਕਿ ਆਹ ਨਸ਼ਾ ਮੈਨੂੰ ਚੁੰਬੜਿਆ, ਜੇ ਮੈਂ ਇਹਨੂੰ ਛੱਡ ਦਿੱਤਾ ਤਾਂ ਮੈਂ ਬਹੁਤ ਤਰੱਕੀ ਕਰੂੰਗਾ। ਤੇ ਇਸ ਲਈ ਜਦੋਂ ਉਹ ਬੰਦਾ ਕਦੀ ਨਸ਼ੇ ਕਰਨੇ ਵਾਲਾ ਨਸ਼ੇ ਤੋਂ ਬਾਹਰ ਆ ਜਾਂਦਾ ਹੈ, ਤਾਂ ਉਹਨੂੰ ਲੱਗਦਾ ਜੇ ਮੈਂ ਉਹ ਨਸ਼ੇ ਤੋਂ ਬਾਹਰ ਆ ਸਕਦਾ, ਉਸ ਕੋਹੜ ਨੂੰ ਛੱਡ ਸਕਦਾ, ਤਾਂ ਮੇਰੇ ਲਈ ਜ਼ਿੰਦਗੀ ਦੇ ਵਿੱਚ ਕੋਈ ਵੀ ਮੁਸੀਬਤ ਜਿਹੜੀ ਹੈਗੀ ਆ ਵੱਡੀ ਨਹੀਂ ਹੈਗੀ। ਸੋ ਲੋੜ ਆ ਅੱਜ ਕੱਲ੍ਹ ਆਪਾਂ ਨੂੰ ਜਿਹੜਾ ਯੂਥ ਜਿਹੜਾ ਨਸ਼ਿਆਂ ਵੱਲ ਨੂੰ ਜਾ ਰਿਹਾ, ਉਹਨੂੰ ਉਹਦੇ ਪਿੱਛੇ ਕਾਰਨ ਕੀ ਆ? ਬੇਰੁਜ਼ਗਾਰੀ ਕਰਕੇ ਜਾ ਰਿਹਾ ਜਾਂ ਉਹਦੇ ਹੋਰ ਨਿਰਾਸ਼ਾ ਆ ਜਿਹਦੀ ਵਜ੍ਹਾ ਕਰਕੇ ਉਹ ਜਾ ਰਿਹਾ ਆ। ਸੋ ਤੁਸੀਂ ਦੇਖਿਆ ਹੋਣਾ ਕਿ ਨੌਜਵਾਨ ਉਹੀ ਹੁੰਦੇ ਆ ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਨਸ਼ਾ ਕਰਦਾ ਹੁੰਦਾ, ਕੋਈ ਕੈਨੇਡਾ ਅਮਰੀਕਾ ਚੱਲ ਜਾਂਦਾ ਤੇ ਟਰਾਂਸਪੋਰਟਾਂ ਦੇ ਮਾਲਕ ਬਣ ਜਾਂਦੇ ਆ। ਸੋ ਨਸ਼ੇ ਦੇ ਪਿੱਛੇ ਕਿਤੇ ਨਾ ਕਿਤੇ ਕਾਰਨ ਹੈਗੇ ਆ ਬੇਰੁਜ਼ਗਾਰੀ ਵਗੈਰਾ ਵਰਗੇ ਵੀ, ਜਾਂ ਉੱਥੇ ਕੰਮਾਂ ਦੀ ਘਾਟ ਵੀ, ਜਾਂ ਕਹਿ ਲਓ ਕਿ ਓਪਰਚੁਨਿਟੀਜ਼ ਦੀ ਘਾਟ ਹੈਗੀ ਆ। ਜੇਕਰ ਤੁਸੀਂ ਦੇਖਿਆ ਹੋਣਾ, ਇੱਕ ਬੰਦਾ ਇਹ ਕੋਈ ਜੌਬ ਕਰਦਾ ਆ ਜਾਂ ਕੋਈ ਨੌਕਰੀ ਕਰਨ ਜਾਂਦਾ, ਉਹਨੂੰ 20-25 ਹਜ਼ਾਰ ਰੁਪਈਆ ਮਿਲੇ ਮਹੀਨੇ ਦਾ, ਓਵਰ ਟਾਈਮ ਦੇ ਮਿਲਣ ਅਲੱਗ, ਤਾਂ ਉਹ ਬੰਦਾ ਨਸ਼ਾ ਕਿੱਦਾਂ ਕਰ ਲਊਗਾ? ਉਹ ਨਸ਼ਾ ਕਰੂਗਾ ਵੀ ਤਾਂ ਥੋੜ੍ਹਾ ਬਹੁਤਾ ਕਰੂਗਾ, ਕਿਉਂਕਿ ਉਹਨੂੰ ਪਤਾ ਜੇ ਮੈਂ ਸਵੇਰੇ ਨਹੀਂ ਗਿਆ ਤਾਂ ਮੇਰੀ ਦਿਹਾੜੀ ਖਤਮ ਹੋ ਜਾਣੀ ਹੈ। ਸੋ ਕਿਤੇ ਨਾ ਕਿਤੇ ਇਹਦੇ ਪਿੱਛੇ ਬੇਰੁਜ਼ਗਾਰੀ ਇੱਕ ਬਹੁਤ ਵੱਡਾ ਕਾਰਨ ਆ। ਦੂਸਰਾ, ਇਹਦੇ ਪਿੱਛੇ ਅਸੀਂ ਐਜੂਕੇਸ਼ਨ ਦੇ ਕੇ ਨੌਜਵਾਨਾਂ ਨੂੰ, ਜਿਹੜੇ 10ਵੀਂ ਤੋਂ 12ਵੀਂ ਵਾਲੇ ਸਪੈਸ਼ਲ, ਜਿਹੜੀ ਉਹਨਾਂ ਦੀ ਐਨਰਜੀ ਹੈਗੀ ਹੈ, ਉਹਨਾਂ ਨੂੰ ਸਹੀ ਗੇਮਾਂ ਵਾਲੇ ਪਾਸੇ ਜਾਂ ਹੋਰ ਪਾਸੇ ਜਿਹੜੇ ਉਹਨਾਂ ਦੇ ਕੋਈ ਸ਼ੌਂਕ ਹੈਗੇ ਆ ਜਾਂ ਕੋਈ ਹੋਰ ਉਹਨਾਂ ਦੇ ਵਿੱਚ ਕਲਾਕਾਰੀ ਹੈਗੀ ਆ, ਉੱਧਰ ਨੂੰ ਲਾ ਸਕਦੇ ਆ ਇੱਕ ਸਹੀ ਸੇਧ ਦੇ ਕੇ। ਸੋ ਇਹੀ ਤਰੀਕੇ ਹੈਗੇ ਆ। ਜੇ ਕਹਿ ਦਈਏ ਅਸੀਂ ਨਸ਼ੇ ਨੂੰ ਖਤਮ ਕਰ ਸਕਦੇ ਹਾਂ ਦੁਨੀਆ ਦੇ ਵਿੱਚੋਂ, ਮੈਨੂੰ ਲੱਗਦਾ ਅਸੀਂ ਖਤਮ ਨਹੀਂ ਕਰ ਸਕਦੇ। ਦੁਨੀਆ ਦੇ ਵਿੱਚ ਕੋਈ ਵੀ ਦੇਸ਼ ਹੈ ਨਹੀਂ ਜਿੱਥੇ ਨਸ਼ਾ ਨਹੀਂ ਹੈਗਾ। ਇੱਥੋਂ ਤੱਕ ਕਿ ਜਿਹੜੇ ਅਰਬ ਦੇਸ਼ ਹੈਗੇ ਆ, ਜਿੱਥੇ ਇੰਨੇ ਸਖਤ ਕਾਨੂੰਨ ਆ, ਉੱਥੇ ਵੀ ਇਹ ਨਸ਼ਾ ਮਿਲਦਾ ਆ। ਸੋ ਨਸ਼ਾ ਜਾਂ ਅਵੈਧ ਹਥਿਆਰ ਦੁਨੀਆ ਦੇ ਵਿੱਚ ਕਿਤੇ ਵੀ ਖਤਮ ਨਹੀਂ ਹੋ ਸਕਦੇ। ਇਹਦੇ ਪਿੱਛੇ ਬਹੁਤ ਵੱਡਾ ਮਾਫੀਆ ਕੰਮ ਕਰਦਾ ਆ। ਜੇ ਅਸੀਂ ਨਸ਼ਿਆਂ ਦੀ ਗੱਲ ਕਰ ਲਈਏ ਤਾਂ ਅੱਜ ਤੋਂ ਲੱਖਾਂ ਸਾਲ ਪਹਿਲਾਂ ਵੀ ਸੀਗੇ, ਉਹਦੇ ਨਾਮ ਸ਼ਾਇਦ ਸੋਮਰਸ, ਭੰਗ, ਡੋਡੇ ਜਾਂ ਹੋਰ ਕੁਝ ਹੋ ਸਕਦੇ ਆ। ਅੱਜ ਕੱਲ੍ਹ ਸਿੰਥੈਟਿਕ ਨਸ਼ੇ ਆ ਗਏ ਆ। ਨਸ਼ੇ ਨਹੀਂ ਮੁੱਕ ਸਕਦੇ, ਪਰ ਅਸੀਂ ਯੂਥ ਨੂੰ ਸਮਝਾ ਕੇ, ਉਹਨਾਂ ਨੂੰ ਇੱਕ ਸਪੈਸ਼ਲ ਐਜੂਕੇਸ਼ਨ ਦੇ ਕੇ ਜਾਂ ਉਹਨਾਂ ਲਈ ਕੋਈ ਕੰਮ ਕਰਨ ਦੇ ਵੱਧ ਮੌਕੇ ਪੈਦਾ ਕਰਕੇ ਇਹਨੂੰ ਸਮਾਜ ਦੇ ਵਿੱਚੋਂ ਘਟਾ ਸਕਦੇ ਹਾਂ। ਜੇ ਅਸੀਂ ਕਹਿ ਲਈਏ ਕਿ ਉੱਦਾਂ ਰੋਕ ਦਈਏ ਜਾਂ ਇਹਨੂੰ ਸਖਤੀ ਨਾਲ ਰੋਕ ਦਈਏ, ਮੈਨੂੰ ਨਹੀਂ ਲੱਗਦਾ ਇਹਨੂੰ ਰੋਕਿਆ ਜਾ ਸਕਦਾ ਹੈਗਾ। ਤਾਂ ਜਿਹੜਾ ਨਸ਼ਾ ਇੱਕ ਸੌਖਾ ਮਿਲ ਜਾਂਦਾ, ਹਰੇਕ ਗਲੀ ਮੁਹੱਲੇ ਤੋਂ ਮਿਲ ਜਾਂਦਾ, ਯਾਨੀ ਕਿ ਈਜ਼ੀ ਅਵੇਲੇਬਿਲਟੀ, ਉਹ ਇੱਕ ਇਹਦਾ ਕਾਰਨ ਹੈਗਾ ਆ। ਪਰ ਜੇ ਅਸੀਂ ਕਹਿ ਦਈਏ ਇਹਨੂੰ ਹਮੇਸ਼ਾ ਲਈ ਖਤਮ ਕਰ ਦਈਏ ਤਾਂ ਖਤਮ ਨਹੀਂ ਹੋ ਸਕਦਾ।
ਸੋ ਇਹਦੇ ਪਿੱਛੇ ਬਹੁਤ ਸਾਰੇ ਫੈਕਟਰ ਜਿਹੜੇ ਹੁੰਦੇ ਆ, ਉਹ ਕੰਮ ਕਰਦੇ ਹੁੰਦੇ ਆ। ਸੋ ਇਸ ਤਰ੍ਹਾਂ ਜਿਹੜਾ ਅੱਜ ਇਹ ਭਵੇਸ਼ ਲਾਠੀਆ ਜਿਹੜਾ ਕਿ ਫੜ ਹੋਇਆ USA ਦੇ ਵਿੱਚ, ਉਹੋ ਹੀ ਗੁਜਰਾਤ ਦੇ ਵਿੱਚ ਉਹਦੀਆਂ ਫੈਕਟਰੀਆਂ ਜਿਹੜੀਆਂ ਕੈਮੀਕਲ ਬਣਾਉਂਦੀਆਂ, ਜਿਹੜਾ ਕਿ ਬਾਹਰ ਡਰੱਗ ਜਾਂਦਾ ਸੀਗਾ। ਤੇ ਕਿਤੇ ਨਾ ਕਿਤੇ ਜਿਹੜਾ ਦੱਸਿਆ ਜਾ ਰਿਹਾ ਕਿ ਉਹ ਜਿੰਨੀ ਵੀ ਇਹ ਡਰੱਗ ਉੱਥੋਂ ਸਪਲਾਈ ਕਰਦਾ ਸੀਗਾ ਗੁਜਰਾਤ ਤੋਂ, ਸ਼ਾਇਦ ਇਹ ਅਡਾਨੀ ਦਾ ਪੋਰਟ ਆ ਜਿਹੜਾ, ਉਹਦੇ ਥਰੂ ਹੀ ਕਰਦਾ ਹੋਊਗਾ, ਕਿਉਂਕਿ ਉੱਥੋਂ ਹੀ ਇਹ ਸਾਰੇ ਸ਼ਿਪਿੰਗ ਵਗੈਰਾ ਜਾਂਦੀਆਂ ਹੈਗੀਆਂ। ਸੋ ਉਹਦੀ ਵੀ ਜਿਹੜੀ HSI ਹੈਗੀ ਆ USA ਦੀ, ਉਹ ਜਾਂਚ ਵਗੈਰਾ ਕਰ ਰਹੇ ਆ। ਸੋ ਇਸ ਤਰ੍ਹਾਂ ਨਾਲ ਜਿਹੜਾ ਇਹ ਗੁਜਰਾਤ ਦਾ ਲਿੰਕ ਆ, ਇਸ ਵੇਲੇ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਪੰਜਾਬੀਆਂ ਨਾਲ ਹੀ ਜੁੜਦਾ ਜਾ ਰਿਹਾ, ਕਿਉਂਕਿ ਇਹ ਫੈਂਟਾਨਿਲ ਜਾਂ ਜਿਹੜੇ ਵੀ ਨਸ਼ੇ 'ਚ ਯੂਜ਼ ਹੁੰਦੀ ਆ, ਜਿਹੜਾ ਇੰਡੀਆ 'ਚ ਪੰਜਾਬ 'ਚ ਆਉਂਦਾ, ਉਹ ਨਸ਼ੀਲਾ ਪਦਾਰਥ ਹੈਰੋਇਨ ਬਣਾ ਕੇ ਉਹਨੂੰ ਵੇਚਿਆ ਜਾਂਦਾ, ਉਹ 'ਚ ਵੀ ਇਹੀ ਯੂਜ਼ ਹੁੰਦੀ ਆ। ਜਿਹੜੇ ਅਮਰੀਕਾ, ਕੈਨੇਡਾ ਦੇ ਵਿੱਚ ਵੀ ਪੰਜਾਬੀ ਮਰ ਰਹੇ ਆ, ਉਹਦੇ ਵਿੱਚ ਉਹ ਫੈਂਟਾਨਿਲ ਯੂਜ਼ ਹੁੰਦੀ ਆ, ਉਹਦੇ ਵਿੱਚ ਵੀ ਉਹੀ ਪੈਂਦਾ, ਜਿਹਦੀਆਂ ਗੋਲੀਆਂ ਇਹ ਭਵੇਸ਼ ਲਾਠੀਆ ਨੇ ਵਿਟਾਮਿਨ ਸੀ ਦਾ ਲੇਬਲ ਲਾ ਕੇ ਉੱਥੇ ਬਾਹਰ ਭੇਜੀਆਂ ਸੀਗੀਆਂ, ਪਰ ਉਹ ਉੱਥੇ ਫੜ ਹੋ ਗਿਆ ਇਹ ਬਿਜ਼ਨਸਮੈਨ। ਸੋ ਇਹ ਸਾਰੀ ਆਪਣੀ ਗੱਲਬਾਤ ਸੀ। ਜੇਕਰ ਵਧੀਆ ਲੱਗੀ, ਥੱਲੇ ਕਮੈਂਟ ਕਰਕੇ ਦੱਸ ਦਿਓ, ਜੇਕਰ ਕੋਈ ਕਮੀ ਪੇਸ਼ੀ ਆ ਤਾਂ ਵੀ ਦੱਸ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।